ਬੀਤੇ ਦਿਨੀ ਫਿਰੋਜ਼ਪੁਰ ਦੇ ਵਿੱਚ ਨਵੀਨ ਅਰੋੜਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਤੁਹਾਨੂੰ ਦੱਸ ਦਈਏ, ਵੱਡੀ ਅਪਡੇਟ ਇਸ ਦੇ ਵਿੱਚ ਸਾਹਮਣੇ ਆਈ ਹੈ ਕਿ ਪੁਲਿਸ ਨੇ ਬੰਦੇ ਟਰੇਸ ਕਰ ਲਏ ਨੇ, ਕਿਵੇਂ ਕਹਾਣੀ ਬਣਾਈ, ਕਿਵੇਂ ਰੈਕੀ ਕੀਤੀ, ਆਟੋ ਤੇ ਕਿਵੇਂ ਗਏ ਔਰ ਬਰਥਡੇ ਵਾਲੇ ਦਿਨ ਕਿਵੇਂ ਪੂਰੀ ਕਹਾਣੀ ਬਣਾ ਕੇ ਇਸ ਨੂੰ ਅੰਜਾਮ ਦਿੱਤਾ। ਲੇਕਿਨ ਹੁਣ ਪੁਲਿਸ ਨੇ ਉਹਨਾਂ ਵਿਅਕਤੀਆਂ ਨੂੰ ਫੜ ਲਿਆ। ਪੂਰੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਮਸਲਾ ਸੀ, ਕਿਉਂ ਕਤਲ ਕੀਤਾ ਗਿਆ। SSP ਭੁਪਿੰਦਰ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਾਰਨ ਸੀਗਾ ਜਿਸ ਕਰਕੇ ਕਤਲ ਕਰ ਦਿੱਤਾ ਗਿਆ ਸੀ?
ਬਿਲਕੁਲ ਜੀ, ਇਹ ਜਿਹੜਾ ਅ, ਨਵੀਨ ਅਰੋੜਾ ਜੀ ਦਾ ਬੜੇ ਹੀ ਇੱਕ ਬਹੁਤ ਹੀ ਮੰਦਭਾਗਾ ਜਿਹੜਾ ਐਕਸ਼ਨ ਜਿਹੜਾ ਇਹ ਹੋਇਆ ਸੀਗਾ ਤੇ ਜਿਸ ਦੇ ਵਿੱਚ ਉਹਨਾਂ ਦੀ, ਨਵੀਨ ਅਰੋੜਾ ਜੀ ਦੀ ਹੱਤਿਆ ਕੀਤੀ ਕੁਝ ਅਣਪਛਾਤੇ ਬੰਦੇ ਜਿਹੜੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਸਾਡੀਆਂ ਟੀਮਾਂ ਵੱਲੋਂ ਪੂਰੀ ਮਿਹਨਤ ਦੇ ਨਾਲ ਉਹਨਾਂ ਨੂੰ ਟੈਕਨੀਕਲੀ ਸੀਸੀਟੀਵੀ ਫੁਟੇਜ ਤੋਂ ਅਤੇ ਹਿਊਮਨ ਇੰਟੈਲੀਜੈਂਸ ਦੇ ਜ਼ਰੀਏ ਉਹਨਾਂ ਨੂੰ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਜਿਹੜਾ ਕਨਵ ਤੇ ਹਰਸ਼, ਜਿਹੜੇ ਬਾਦਲ ਤੇ ਜਤਨ ਕਾਲੀ, ਇਹ ਸਾਰੇ ਜਣੇ ਰਲ ਕੇ ਬੈਠੇ ਸੀ ਤੇ ਇੱਕ ਇਹਨਾਂ ਦਾ ਹੋਰ ਸਾਥੀ, ਇਹਨਾਂ ਨੇ ਕਨਵ ਦੇ ਘਰ ਜਦੋਂ ਕਨਵ ਦਾ ਜਨਮ ਦਿਨ ਸੀ ਤੇਰਾਂ ਗਿਆਰਾਂ ਨੂੰ, ਇਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਵੀ ਆਪਾਂ, ਜਿੱਥੇ ਕਿ ਜਤਨ ਕਾਲੀ ਨੇ ਕਿਹਾ ਵੀ ਆਪਾਂ ਆਹ ਇੱਕ ਕੰਮ ਕਰਨਾ ਹੈ ਤੇ ਉਹ ਅ, ਉਹਦੇ ਪਿੱਛੇ ਇਹਨਾਂ ਨੂੰ ਪੈਸੇ ਵੀ ਦੇ ਦੂਗਾ। ਪਹਿਲਾਂ ਪੰਜ ਹਜ਼ਾਰ ਥੋੜ੍ਹੇ ਪੈਸੇ ਦੇਣ ਦੀ ਉਸਨੇ ਇਹਨਾਂ ਨੂੰ ਆਫਰ ਕੀਤੀ, ਬਾਅਦ ਦੇ ਵਿੱਚ ਇਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਲੱਖ ਰੁਪਏ ਦੇ ਦੂੰਗਾ ਜੇ ਤੁਸੀਂ ਮੇਰੇ ਨਾਲ ਇਹ ਕੰਮ ਕਰੋ। ਤੇ ਇਹਨਾਂ ਨੇ ਪਲੈਨਿੰਗ ਕੀਤੀ ਤੇ ਇਹਨਾਂ ਨੇ ਉਸ ਦੀ ਰੈਕੀ ਕੀਤੀ, ਜਿਸ ਦੌਰਾਨ ਇਹ ਉਹਦਾ ਜਤਨ ਕਾਲੀ ਦੇ ਆਟੋ ਵੀ ਇਹਨਾਂ ਨੇ ਯੂਜ਼ ਕੀਤਾ ਮਲਟੀਪਲ ਟਾਈਮਸ। ਤੇ ਹੁਣ ਵੀ ਜਦੋਂ ਇਹਨਾਂ ਨੇ ਰੈਕੀ ਤੋਂ ਬਾਅਦ ਜਿਸ ਦਿਨ ਪੰਦਰਾਂ ਤਰੀਕ ਨੂੰ ਇਸ ਕਤਲ ਨੂੰ ਅੰਜਾਮ ਦਿੱਤਾ, ਉਸ ਦਿਨ ਵੀ ਉਹ ਇਹ ਇਕੱਠੇ ਹੀ ਸੀ ਤੇ ਬਾਅਦ ਦੇ ਵਿੱਚ ਜਿਹੜਾ ਜਤਨ ਕਾਲੀ ਨੇ ਇਹਨਾਂ ਨੂੰ ਉੱਥੋਂ ਅ, ਆਪਣੇ ਆਟੋ ਦੇ ਵਿੱਚ ਬੱਸ ਸਟੈਂਡ ਤੇ ਛੱਡਿਆ ਤੇ ਉਸ ਤੋਂ ਬਾਅਦ ਆਪ ਵੀ ਇੱਥੋਂ ਭਗੌੜੇ ਹੋ ਗਏ।
ਇਹ ਕਿੰਨੇ ਕੁ ਦਿਨ ਸਰ ਰੈਕੀ ਪਹਿਲਾਂ ਕਰਦੇ ਰਹੇ ਜਾਂ ਇੱਕ ਅੱਧਾ ਦਿਨ ਹੀ ਲੱਗੇ ਜਾਂ ਕੁਝ ਘੰਟੇ ਹੀ ਪਹਿਲਾਂ ਕੀਤੀ ਇਹਨਾਂ ਨੇ?
ਇਹਨਾਂ ਨੇ ਪਹਿਲਾਂ ਪੰਦਰਾਂ ਕੁ ਦਿਨ ਤੋਂ ਪਹਿਲਾਂ ਤੋਂ ਇਹਨਾਂ ਨੇ ਇਹ ਅ, ਜਿਹੜਾ ਕੀਤਾ ਸੀਗਾ ਤੇ ਇਹਨਾਂ ਨੇ ਵੈਪਨ ਵੀ ਬਾਹਰੋਂ ਜਾ ਕੇ ਯੂਪੀ ਤੋਂ ਪ੍ਰੋਕਿਉਰ ਕਰਕੇ ਲਿਆਏ ਆ। ਤੇ ਉਸ ਵੈਪਨ ਆਉਣ ਤੋਂ ਬਾਅਦ ਤੇਰਾਂ ਨੂੰ ਇਹਨਾਂ ਨੇ ਫੇਰ ਆਹ ਸਾਰੀ ਪਲੈਨਿੰਗ ਕੀਤੀ, ਚੌਦਾਂ ਨੂੰ ਰੈਕੀ ਕੀਤੀ, ਪੰਦਰਾਂ ਨੂੰ ਇਹਨਾਂ ਨੇ ਘਟਨਾ ਨੂੰ, ਇਸ ਦੁਰਘਟਨਾ ਨੂੰ ਅੰਜਾਮ ਦਿੱਤਾ।
ਸਰ, ਇਹ ਕਾਰਨ ਕੀ ਇੰਨਾ ਵੱਡਾ ਯੂਪੀ ਜਾ ਕੇ ਉਹਨਾਂ ਨੂੰ ਹਥਿਆਰ ਲਿਆਉਣੇ ਪਏ, ਪੂਰੀ ਕਹਾਣੀ ਬਣੀ, ਇਹ ਕੀ ਕਾਰਨ ਕੀ ਨਿਕਲਿਆ ਇਹਦੇ ਪਿੱਛੇ?
ਦੇਖੋ, ਜਿਹੜੀ ਆਹ ਅ, ਸਾਰੀ ਪੁੱਛਗਿੱਛ ਦੇ ਵਿੱਚ ਇਹੀ ਹੈ, ਜਿਹੜੀ ਇਹਨਾਂ ਦੀ ਕਨਵ ਦੀ ਤੇ ਹਰਸ਼ ਦੀ ਹੁਣ ਤੱਕ ਪੁੱਛਗਿੱਛ ਕੀਤੀ ਹੈ ਤੇ ਜਿਹੜਾ ਅਵੇਲੇਬਲ ਸਾਡੇ ਕੋਲ ਹੈਗਾ ਅ, ਇਹਨਾਂ ਦੀ ਅ, ਜੋ ਵੀ ਸਾਡੇ ਹੁਣ ਤੱਕ ਤੱਥ ਸਾਹਮਣੇ ਆਏ ਆ, ਉਹਦੇ ਵਿੱਚ ਇਹੀ ਹੈ ਵੀ ਜਿਹੜਾ ਜਤਨ ਕਾਲੀ ਨੇ ਤੇ ਕਨਵ ਨੇ ਇਹ ਬੈਠ ਕੇ ਸਾਰੀ ਪਲੈਨਿੰਗ ਕੀਤੀ, ਕਨਵ ਦੇ ਘਰ ਪਲੈਨਿੰਗ ਹੋਈ, ਜਿਸ ਦੇ ਵਿੱਚ ਇਹਨਾਂ ਨੇ ਹਰਸ਼ ਨੂੰ ਤੇ ਬਾਦਲ ਨੂੰ ਤੇ ਇੱਕ ਹੋਰ ਜਿਹੜਾ ਜਤਨ ਕਾਲੀ ਦਾ ਹੀ ਜਾਣਕਾਰ ਸੀ, ਉਸ ਨੂੰ ਇਹਨਾਂ ਨੇ ਸ਼ਾਮਲ ਕੀਤਾ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਕੋਈ ਮਾਸਟਰਮਾਈਂਡ ਵੀ ਇਹਦੇ ਪਿੱਛੇ ਹੈਗਾ ਜਿਹਨੂੰ ਹਜੇ ਫੜਨਾ? ਜਾਂ
ਬਿਲਕੁਲ ਜੀ, ਇਹ ਜਿਹੜਾ ਕਾਲੀ ਆ ਤੇ ਇਹ ਕਨਵ ਹੈ, ਇਹ ਮੇਨ ਹੈ ਤੇ ਇਹ ਕਾਲੀ ਜਦੋਂ ਅਸੀਂ ਫੜ ਲੈਣਾ ਜਤਨ ਕਾਲੀ, ਉਸ ਤੋਂ ਹੋਰ ਚੀਜ਼ਾਂ ਸਾਨੂੰ ਅ, ਸਾਹਮਣੇ ਆਉਣ ਦੀ ਸੰਭਾਵਨਾ ਹੈ। ਤੇ ਇੱਥੇ ਇਹ ਵੀ ਆ, ਮੈਂ ਕਹਿਣਾ ਚਾਹਣਾ ਵੀ ਜਿਵੇਂ ਇੱਕ ਉਹ ਪੱਤਰ ਜਿਹੜਾ social ਮੀਡੀਆ ਤੇ ਚੱਲ ਰਿਹਾ
ਜ਼ਿੰਮੇਵਾਰੀ ਉਹਦੇ ਤੇ।